ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਆਪਾਂ ਇੱਕ ਨਵੀਂ ਰੈਸਪੀ ਤਿਆਰ ਕਰਨ ਜਾ ਰਹੇ ਹਾਂ, ਜੋ ਕਿ ਆਪਾਂ ਦੇਖਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਆ, ਲੇਡੀਜ਼ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ। ਤੇ ਉਹ ਰੈਸਪੀ ਕੀ ਆ, ਆਓ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਅੱਜ ਬਣਾਉਣ ਜਾ ਰਹੇ ਹਾਂ ਜੀ ਸਪਰਿੰਗ ਰੋਲ, ਤੇ ਉਹਦੇ ਲਈ ਜੋ ਜੋ ਚੀਜ਼ਾਂ ਦੀ ਜ਼ਰੂਰਤ ਪੈਂਦੀ ਉਹ ਤੁਹਾਨੂੰ ਦੱਸ ਦਿੰਨੇ ਆ। ਗਾਜਰ ਹੋ ਗਈ, ਸ਼ਿਮਲਾ ਮਿਰਚ ਹੋ ਗਈ ਔਰ ਆਪਣਾ ਬੰਦ ਗੋਭੀ ਹੋ ਗਈ, ਆਪਾਂ ਕੱਟ ਕੇ ਰੱਖ ਲਏ ਸੀਗੇ। ਇਸ ਤੋਂ ਇਲਾਵਾ ਸ਼ਿਮਲਾ ਮਿਰਚ, ginger garlic paste, soya sauce, green chilli ਹੋ ਗਈ, ਆਪਣਾ ਸਿਰਕਾ ਹੋ ਗਿਆ, ਟੋਮੈਟੋ ਕੈਚਅਪ ਹੋ ਗਈ ਔਰ ਸਭ ਤੋਂ ਜ਼ਿਆਦਾ ਮੇਨ ਜ਼ਰੂਰੀ ਆ ਮੈਦਾ। ਜੋ ਆਪਾਂ ਇਹਦਾ ਤਿਆਰ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਦਾ ਘੋਲ ਤਿਆਰ ਕੀਤਾ ਜਾਂਦਾ ਹੈ। ਔਰ ਆਜੋ ਤੁਹਾਨੂੰ ਦਿਖਾਉਣੇ ਕਿ ਕਿੱਦਾਂ ਆਪਾਂ ਤਿਆਰ ਕਰਨਾ ਹੈ। ਲਓ ਜੀ, ਤੇ ਆਪਣੀ ਕੜਾਹੀ ਹੋ ਗਈ ਆ ਗਰਮ ਤੇ ਆਪਾਂ ਇਹਦੇ ਵਿੱਚ ਪਾਇਆ ਹੈ ਬਟਰ, ਕਿਉਂਕਿ ਆਪਾਂ ਘਰੇ ਬਣਾ ਰਹੇ ਹਾਂ ਇਹ, ਆਪਾਂ ਆਪਦੀ ਖੁਸ਼ੀ ਦੇ ਲਈ ਆਪਾਂ ਇਹ 'ਚ ਬਟਰ ਪਾਇਆ, ਬਟ ਤੁਸੀਂ ਤੇਲ ਜਾਂ ਰਿਫਾਈਂਡ ਵੀ ਯੂਜ਼ ਕਰ ਸਕਦੇ ਹੋ। ਤੇ ਅਸੀਂ ਥੋੜ੍ਹਾ ਜਿਹਾ ਇਸ ਨੂੰ ਰਿਫਾਈਂਡ ਤੋਂ ਪਰਹੇਜ਼ ਕਰਦੇ, ਤਾਂ ਕਰਕੇ ਅਸੀਂ ਇਹਦੇ ਵਿੱਚ ਆਪਣਾ ਬਟਰ ਪਾਇਆ ਹੋਇਆ ਵੀ ਆ। ਬਾਕੀ ਤੁਹਾਡੀ ਇੱਛਾ, ਤੁਸੀਂ ਕੀ ਵਿੱਚ ਪਾਉਣਾ ਚਾਹੁੰਦੇ ਹੋ। ਲਓ ਜੀ, ਤੇ ਆਪਣਾ ਘੀ ਹੋ ਗਿਆ ਗਰਮ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਔਨ ਕਰਾਂਗੇ ਜੋ ਵੀ ਵੈਜੀਟੇਬਲ ਆ। ਆਪਾਂ ਇਹ ਸਾਰੇ ਇਕੱਠੇ ਕੱਟ ਕੇ ਰੱਖ ਲਏ ਸੀਗੇ। ਇਹਨੂੰ ਜ਼ਿਆਦਾ ਨਹੀਂ ਪਕਾਉਣਾ ਗਾ। ਲਓ ਜੀ, ਅਤੇ ਹੁਣ ਆਪਾਂ ਪਾਉਣਾ ਹੈ ਨਮਕ ਆਪਣੇ ਸਵਾਦ ਦੇ ਅਨੁਸਾਰ, ਥੋੜ੍ਹਾ ਜਿਹਾ ਗਰਮ ਮਸਾਲਾ, ਇਸ ਤੋਂ ਇਲਾਵਾ ਜਿਹੜਾ ਆਪਾਂ ਕੱਟਿਆ ਹੋਇਆ ਸੀਗਾ ਹਰੀਆਂ ਮਿਰਚਾਂ, ਔਰ ਇੱਕ ਢੱਕਣ ਆਪਾਂ ਪਾਵਾਂਗੇ soya sauce, ginger garlic paste, ਔਰ ਇੱਕ ਢੱਕਣ ਗ੍ਰੀਨ ਚਿੱਲੀ, ਥੋੜ੍ਹਾ ਜਿਹਾ ਹੋਰ ਵੀ ਪਾ ਸਕਦੇ ਹੋ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ। ਔਰ ਇਹ 'ਚ ਆਪਾਂ ਇੱਕ ਢੱਕਣ ਪਾਵਾਂਗੇ ਸਿਰਕੇ ਦਾ। ਸਿਰਕਾ ਇੱਕ ਢੱਕਣ ਤੋਂ ਵੱਧ ਨਹੀਂ ਪਾਉਣਾ ਗਾ। ਔਰ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਜਿੰਨਾ ਟਾਈਮ ਤੱਕ ਇਹ ਆਪਸ ਵਿੱਚ ਮਿਕਸਅਪ ਨਹੀਂ ਹੋ ਜਾਂਦੇ। ਔਰ ਜ਼ਿਆਦਾ ਟਾਈਮ ਨਹੀਂ ਆਪਾਂ ਪਕਾਉਣਾ ਤਾਂ ਕਿ ਇਹ ਥੋੜ੍ਹਾ ਜਿਹਾ ਇਕੱਠਾ ਜਿਹਾ ਨਾ ਹੋ ਜਾਵੇ। ਲੋ ਜੀ, ਆਪਾਂ ਇਹ 'ਚ ਟਮਾਟੋ ਕੈਚਅਪ ਵੀ ਐਡ ਕਰਤੀ ਆ।
ਬਣ ਗਈ ਹੈ ਪੂਰੀ, ਜਿਵੇਂ ਬਾਹਰੋਂ ਬਣੀ ਹੁੰਦੀ ਹੈ।
ਇੱਕ ਕਟੋਰੀ ਆਪਾਂ ਨੂੰ ਮੈਦਾ ਤੇ ਆਪਾਂ ਥੋੜ੍ਹਾ ਜਿਹਾ ਲਿਆ ਏ ਇੰਨਾ ਕੁ ਅਰਾਰੋਟ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਔਰ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ। ਔਰ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ ਤਾਂ ਕਿ ਇਹਦੀਆਂ ਗੱਠਾਂ ਨਾ ਬਣਨ। ਇਹ ਤੁਸੀਂ ਨਮਕ ਥੋੜ੍ਹਾ ਜਿਹਾ ਐਡ ਕਰਨਾ ਹੈ, ਆਪਾਂ ਨਮਕ ਪਾ ਲਿਆ ਸੀ ਪਹਿਲਾਂ ਹੀ। ਲਓ ਜੀ, ਤੇ ਆਪਣਾ ਬੈਟਰ ਬਣ ਕੇ ਹੋ ਗਿਆ ਤਿਆਰ। ਜਦੋਂ ਇਹ ਇੱਦਾਂ ਹੋ ਜਾਵੇ ਨਾ, ਉਦੋਂ ਤੁਸੀਂ ਸਮਝ ਲਓ ਕਿ ਤੁਹਾਡਾ ਬੈਟਰ ਪੂਰਾ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਕੀ ਕਰਨਾ ਹੈ, ਆਪਾਂ ਨੂੰ ਚਾਹੀਦੀ ਆ ਨੋਨ ਸਟਿਕ ਪੈਨ ਦੀ ਜ਼ਰੂਰਤ, ਜਿਹਦੇ 'ਤੇ ਆਪਾਂ ਇਹ ਬਣਾਵਾਂਗੇ। ਤੇ ਆਪਣਾ ਹੁਣ ਆਪਾਂ ਬਣਾਉਣ ਲੱਗੇ ਹਾਂ ਬੇਸ। ਲਓ ਜੀ, ਇੱਦਾਂ ਆਪਾਂ ਤਿਆਰ ਕਰਨਾ ਹੈ ਔਰ ਇਹਨੂੰ ਸਾਰੇ ਪਾਸੇ ਇੱਦਾਂ ਦਾ ਉੱਪਰ ਉੱਪਰ ਕਰਕੇ ਸੇਕ ਦਵਾਉਣਾ।
ਇੱਦਾਂ ਨਹੀਂ ਕਿ ਇਹਨੂੰ ਵਿਚਾਲੇ ਹੀ ਸੇਕ ਲਵਾਉਣਾ, ਇਹਨੂੰ ਇੱਦਾਂ ਇੱਦਾਂ ਕਰਕੇ ਸਾਰੇ ਪਾਸੇ ਘੁਮਾਉਂਦੇ ਹੋਏ ਸੇਕ ਲਗਾਉਣਾ ਹੈ, ਤੇ ਤਾਂ ਕਿ ਜੋ ਇਹਦਾ ਮੈਦੇ ਦਾ ਬੇਸ ਜਿਹੜਾ ਆਪਾਂ ਬਣਾ ਰਹੇ ਹਾਂ ਉਹ ਵਧੀਆ ਤਿਆਰ ਹੋ ਸਕੇ। ਲਓ ਜੀ, ਤੇ ਆਪਣਾ ਇਹ ਬੇਸ ਬਣ ਕੇ ਹੋ ਗਿਆ ਤਿਆਰ। ਆਪਾਂ ਦੋ ਤਿੰਨ ਬਣਾਏ ਸੀਗੇ, ਇੱਕ ਵਾਰੀ ਫਸਟ ਟਾਈਮ ਟਰਾਈ ਕਰ ਰਹੇ ਹਾਂ। ਤੇ ਇੱਧਰ ਆਪਣਾ ਤੇਲ ਗਰਮ ਹੋ ਰਿਹਾ, ਤਦ ਤੱਕ ਆਪਾਂ ਬਣਾਉਣੇ ਆ ਸਪਰਿੰਗ ਰੋਲ। ਹੁਣ ਆਪਾਂ ਕਿੱਦਾਂ ਫਿਲਿੰਗ ਕਰਨੀ ਆ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਇੱਦਾਂ ਕੀ ਹੈ, ਪਹਿਲਾਂ ਆਪਾਂ ਸਾਈਡ ਤੇ ਇਹਦੇ ਸਾਰੇ ਵੈਜੀਟੇਬਲ ਪਾ ਲੈਣੇ ਜੋ ਆਪਾਂ ਮਸਾਲਾ ਤਿਆਰ ਕੀਤਾ ਹੋਇਆ ਵੀ ਹੈ। ਫਿਰ ਕੀ ਕਰਨਾ, ਇਹਨੂੰ ਕਿਨਾਰਿਆਂ ਤੋਂ ਇੱਦਾਂ ਕਰ ਦੇਣਾ ਹੈ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇੱਦਾਂ ਟਾਈਟ ਕਰ ਦੇਣਾ ਔਰ ਇੱਦਾਂ ਇੱਦਾਂ ਮੋੜ ਦੇਣਾ। ਲਓ ਜੀ, ਤੇ ਇੱਦਾਂ ਹੀ ਆਪਣੇ ਸਾਰੇ ਬਣ ਜਾਣਗੇ। ਹੁਣ ਤੁਹਾਨੂੰ ਸਾਰੇ ਬਣਾ ਕੇ ਇੱਕ ਵਾਰੀ ਫਿਰ ਮਿਲਦੇ ਹਾਂ। ਲਓ ਜੀ, ਤੇ ਇੱਦਾਂ ਆਪਾਂ ਸਾਰੇ ਬਣਾ ਕੇ ਇੱਦਾਂ ਆਪਾਂ ਫਰਾਈ ਕਰ ਦੇਣੇ ਆ। ਇਹਨੂੰ ਪੰਜ ਚਾਰ ਮਿੰਟ ਸੇਕ ਜ਼ਰੂਰ ਲਵਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਪੱਕ ਜਾਵੇ। ਲਓ ਜੀ, ਤੇ ਆਪਣੇ ਸਪਰਿੰਗ ਰੋਲ ਬਣ ਕੇ ਆ ਤਿਆਰ, ਤੁਸੀਂ ਚੈੱਕ ਕਰ ਸਕਦੇ ਹੋ। ਇੱਦਾਂ ਤੁਸੀਂ ਆਪਣੇ ਘਰ ਦੇ ਵਿੱਚ ਖੁਦ ਆਪਣੇ ਹੱਥੀਂ ਤਿਆਰ ਕਰ ਸਕਦੇ ਹੋ। ਅਗਰ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਲਓ ਜੀ, ਆਪਣੇ ਵਾਸਤੇ ਆ ਗਏ ਸਪਰਿੰਗ ਰੋਲ ਬਣ ਕੇ ਬੈੱਡ ਤੇ। ਤੇ ਤੁਸੀਂ ਵੀ ਆਪਦੇ ਘਰੇ ਜ਼ਰੂਰ ਟਰਾਈ ਕਰੋ। ਇਹ ਅੱਜ ਵਾਈਫ ਨੇ ਬਣਾਏ ਆ। ਹਾਂਜੀ, ਕਿੰਨਾ ਟਾਈਮ ਲਾਤਾ ਤੁਸੀਂ ਇਹਦੇ ਤੇ ਬਣਾਉਣ ਤੇ?
ਤੁਸੀਂ ਆਪਣਾ ਤੁਸੀਂ ਖਾ ਕੇ ਦੱਸੋ ਬਸ।
ਹੁਣ ਆਪਾਂ ਇਹਨੂੰ ਖਾ ਕੇ ਦੱਸਦੇ ਹਾਂ ਕਿਵੇਂ ਆ। ਬਾਕੀ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤਾਂ ਯਾਰ ਥੋੜ੍ਹੇ ਵਧੀਆ ਬਣਦੇ ਆ ਘਰੇ ਜੇ ਤੁਸੀਂ ਬਣਾਓ ਤਾਂ, ਔਰ ਫੂਡ ਸੇਫਟੀ ਵੀ ਪੂਰੀ ਰਹਿੰਦੀ ਹੈ ਘਰ 'ਚ। Okay, bye bye.